ਦੀਵਾਲੀ ਦੇ ਪ੍ਰਚਾਰ ਨੂੰ ਮੱਧ ਨਗਰ ਦੇ ਰਾਜ ਦੇ ਤੁਹਾਡੀ ਪਈ ਵਿੱਚ ਫਟਕਾਰ ਚੂੜੀਆਂ ਫਲੈਗ ਮਾਰਚਟੇ ਜਾ ਰਿਹਾ ਹੈ ਇਹ ਫੈਸਟੀਵਲ ਸੀਜ਼ਨ ਦੇ ਮੱਧ ਨਗਰ ਰੱਖਦੇ ਹੋਏ ਐਸਐਸਪੀ ਸਾਹਿਬ ਬਟਾਲਾ ਜੇ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜਾ ਫਟਕਾਰ ਚੂੜੀਆਂ ਦੇ ਵਿੱਚ ਅੱਜ ਐਸਐਚਓ ਫਟਕਾਰ ਚੂੜੀਆਂ ਉਹਦਾ ਐਸਐਚਓ ਕਨੀਕਾ ਮੰਗਰ ਤੇ ਇਹਨਾਂ ਦੀ ਫੋਰਸ ਦੇ ਨਾਲ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ ਇਸ ਫਲੈਗ ਮਾਰਚ ਦਾ ਮਕਸਦ ਹੈ ਕਿ ਲੋਕ ਜਿਹੜਾ ਇਹ ਦੀਵਾਲੀ ਦਾ ਤਿਹਾਰ ਹੈ ਇਹਨੂੰ ਬਹੁਤ ਹੀ ਖੁਸ਼ੀਆ ਖਰਪੂਰ ਤੇ ਅਮਨ ਸ਼ਾਂਤੀ ਦਾ ਮਨਾਉਣਾ ਔਰ ਮੈਂ ਪੂਰੀ ਆਸਕਰ ਦਾ ਔਰ ਨਗਰ ਦੇ ਨਿਵਾਸੀਆਂ ਨੂੰ ਮੈਂ ਮੁਬਾਰਕਬਾਦ ਦਿੰਨਾ ਕਿ ਦੀਵਾਲੀ ਦੇ ਗੁਰੂ ਤਿਹਾਰ ਬਹੁਤ ਖੁਸ਼ੀਆਂ ਲੈ ਕੇ ਆਵੇ ਤੇ ਬੰਦੀ ਛੋੜ ਦਿਵਸ ਦੀ ਮੈਂ ਇਹਨਾਂ ਨੂੰ ਵਧਾਈਆਂ ਦਿੰਦਾ ਬਹੁਤ ਸਾਰੀਆਂ ਸਰ ਆਪਾ ਜੀ ਵੀ ਮੈਂ ਕਹਿ ਲਈ ਕੋਈ ਸਮੱਸਿਆ ਮੈਨੂੰ ਕਿ ਇਹ ਡਾਕਾ ਸਰਕਾਰ ਦੀਆਂ ਜੋ ਹਦਾਇਤਾਂ ਦੀਵਾਲੀ ਤੇ ਕਰੈਕਰਸ ਚਲਾਉਣ ਸੰਬੰਧੀ ਆਈਆਂ ਨੇ ਉਹਨਾਂ ਦੀ ਪਾਲਣਾ ਕਰਵਾਈ ਜਾਊਗੀ ਤੇ ਮੇਰੀ ਸਾਰੇ ਹੀ ਲੋਕਾਂ ਨੂੰ ਬੇਨਤੀ ਹੈ ਕਿ ਉਹਨਾਂ ਹਦਾਇਤਾਂ ਦੀ ਪਾਲਣਾ ਕਰਨ ਔਰ ਸਮੇਂ ਦੇ پابੰਦ ਰਹਿਣ ਜਿਸ ਸਮੇਂ ਦੇ ਵਿੱਚ ਸਰਕਾਰ ਵੱਲੋਂ ਅਲਾਉ ਕੀਤਾ ਗਿਆ ਅਗਿਆ ਦਿੱਤੀ ਗਈ ਹੈ ਉਸੇ ਸਮੇਂ ਦੇ ਵਿੱਚ ਰਹਿ ਕੇ ਆਪਣੇ ਪਟਾਕਿਆਂ ਦੀ ਵਰਤੋਂ ਕਰਨ। ਜਿਹੜੇ ਜਿਵੇਂ ਕਿ ਕੋਈ ਬਕਾਇਰ ਬਕਤੀ ਜਿਹੜੇ ਨੁਕਸਾਨ ਹੋ ਗਏ ਨੇ ਉਹਨਾਂ ਨੂੰ ਬੰਦ ਕਰਕੇ ਰੱਖਿਆ ਹੁੰਦਾ ਉਹਨਾਂ ਵਾਸਤੇ ਕੋਈ ਖਾਸ ਦਾਇਰਾ ਕੀਤੀ ਗਈ ਹੈ। ਨਹੀਂ ਉਹ ਸਰਕਾਰ ਵੱਲੋਂ ਜਿਹੜੇ ਲਾਇਸੈਂਸ ਇਸ਼ੂ ਕੀਤੇ ਹੋਏ ਨੇ ਉਸ ਦੇ ਮੁਤਾਬਕ ਹੀ ਜਿਹੜੇ ਸੇਲ ਜਿਹੜੇ ਕਰਕਰਜ਼ ਦਾ ਪਟਾਕਿਆਂ ਦੀ ਸੇਲ ਜਿਹੜੀ ਚੱਲ ਰਹੀ ਹੈ ਅਸੀਂ ਅਸੀਂ ਗਸ਼ਤਰੀ ਕਰ ਰਹੇ ਆ ਤੇ ਪੂਰਾ ਅਸੀਂ ਚੌਕਸੀ ਨਾਲ ਜਿਹੜਾ ਇਹ ਜਿਹੜਾ ਇੱਥੇ ਗਸ਼ਤ ਕਰ ਰਹੇ ਆ ਨਾ ਸਕੇ ਤੇ ਪਟਾਕੇ ਜਿਹੜੇ ਆ ਲਾਊਡ ਜਿਹੜੇ ਸਾਊਂਡ ਜ਼ਿਆਦਾ ਵਾਲੇ ਹੁੰਦੇ ਉਹ ਨਾ ਚਲਾਓ ਤੇ ਲਾਇਸੈਂਸ ਤੋਂ ਬਿਨਾ ਜਿਹੜੇ ਆ ਕੋਈ ਜਿਹੜੇ ਪਟਾਕੇ ਸਟੋਰ ਨਾ ਕਰੋ